ਮਿੰਟੂ ਜੀ, ਕਣਕਾਂ ਦੀ ਵਾਢੀ ਵਾਲਾ ਮੌਸਮ ਸੀ, ਹਾਲਾਂਕਿ ਵਾਢੀ ਵਾਲਾ ਮੌਸਮ ਤੇ ਹੁਣ ਲੰਘ ਗਿਆ, ਫਿਰ ਕਣਕਾਂ ਮੰਡੀ 'ਚ ਆ ਗਈਆਂ, ਲਿਫਟਿੰਗ ਵਾਲਾ ਕੰਮ ਹੋਇਆ, ਪਰ ਇਸ ਵਾਰੀ ਨਾ ਇੱਕ ਸ਼ਬਦ ਵਾਹਵਾ ਗੂੰਜਦਾ ਰਿਹਾ, ਪ੍ਰਾਈਵੇਟ ਫਰਮਾਂ, ਕਿਉਂਕਿ ਖਰੀਦ ਦੇ ਵੇਲੇ ਪ੍ਰਾਈਵੇਟ ਜਿਹੜੀਆਂ ਫਰਮਾਂ ਸੀ ਉਹਨਾਂ ਦੀ ਸ਼ਮੂਲੀਅਤ ਕਾਫੀ ਜ਼ਿਆਦਾ ਸੀ। ਪਰ ਕਈ ਤੇ ਆਪਾਂ ਇੱਕ ਦਿਨ ਗੱਲ ਵੀ ਕੀਤੀ ਸੀ ਕਿ ਭਾਈ ਚੂਨਾ ਵੀ ਤਕੜਾ ਹੀ ਲਾ ਗਈਆਂ ਫਰਮਾਂ ਬਣ ਕੇ, ਨਵੀਆਂ ਫਰਮਾਂ ਬਣੀਆਂ, ਨਕਲੀ ਫਰਮਾਂ ਬਣੀਆਂ, ਪਰ ਕੁਛ ਫਰਮਾਂ ਜਿਹੜੀਆਂ ਉਹ ਭਾਵੇਂ ਉਸ ਤਰ੍ਹਾਂ ਚੂਨਾ ਨਹੀਂ ਲਾ ਗਈਆਂ, ਪਰ ਉਹ ਫੀਸ ਫੂਸ ਦੇ ਚੱਕਰ 'ਚ ਚੂਨਾ ਲਾ ਗਈਆਂ ਨੇ ਸਰਕਾਰ ਨੂੰ। ਇਹ ਕਿਹੜਾ ਮਸਲਾ ਹੈ ਜੀ, ਕਿਹੜੀ ਫੀਸ ਦਾ ਮਸਲਾ ਹੈ?
ਨਹੀਂ, ਦੇਖੋ ਗੱਲ ਕੀ ਹੈ ਕਿ ਅੱਜ ਨਾ ਇੱਕ ਖਬਰ ਲੱਗੀ ਆ ਰਾਮਾ ਮੰਡੀ ਤੋਂ, ਸ਼ਾਇਦ ਪੱਤਰਕਾਰ ਨੇ ਲਾਈ ਆ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ।
ਜੀ।
ਉਹਦੇ 'ਚ ਉਹਨਾਂ ਨੇ ਵਿਸ਼ੇਸ਼ ਜ਼ਿਕਰ ਕੀਤਾ ਕਿ ਵੇਖੋ ਇਹ ਜਿਹੜੀਆਂ ਹੁੰਦੀਆਂ ਨੇ ਨਾ ਫਲੋਰ ਮਿੱਲਾਂ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਆਟਾ ਆਪਾਂ ਚੱਕੀ ਕਹਿ ਦਿੰਦੇ ਹਾਂ।
ਆਟਾ ਚੱਕੀਆਂ ਕਹਿ ਦਿੰਦੇ ਜੀ।
ਹਾਂਜੀ ਹਾਂਜੀ। ਤਾਂ ਉਹਦੇ 'ਚ ਕੀ ਆ ਕਿ ਉਹਨਾਂ ਨੂੰ ਸ਼ਾਇਦ 145 ਰੁਪਏ ਵਾਲੀ ਜਿਹੜੀ ਤੁਸੀਂ ਗੱਲ ਕਹੀ ਆ ਕਿ ਰਿਆਇਤ ਦਿੱਤੀ ਜਾਂਦੀ ਆ, ਠੀਕ ਹੈ ਜੀ।
ਹੂੰ
ਹੋ ਕੀ ਰਿਹਾ ਕਿ ਉਹਦੀ ਆੜ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੂਜੀਆਂ ਸਟੇਟਾਂ ਨੂੰ ਟਰੱਕ ਲੱਦ ਲੱਦ ਕੇ ਕਣਕ ਦੇ ਜਾ ਰਹੇ ਆ।
ਹੂੰ
ਵੇਖੋ, ਮੈਂ ਤੇ ਸਰਕਾਰ ਦੇ ਆਪਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵਿਸਲ ਬਲੋਅਰ ਵੀ ਹੁੰਦੇ ਹੀ ਆ।
ਹੂੰ
ਆਪਾਂ ਇਹ ਗੱਲ ਕਈ ਦਿਨ ਪਹਿਲਾਂ ਕਹਿਤੀ ਸੀਗੀ ਕਿ ਬਾਈ ਤੁਹਾਡੀ ਟੈਕਸ ਚੋਰੀ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਮਰਤਬਾ।
ਜੀ। ਹੂੰ
ਆ ਮਲੋਟ ਦੇ ਵਿੱਚ ਦੇਖ ਲਓ ਤੁਸੀਂ, ਇੱਥੇ ਵੀ ਬਥੇਰੇ ਚਰਚੇ ਆ।
ਬਿਲਕੁਲ, ਮਲੋਟ 'ਚ ਹੀ ਝੋਨਾ ਲੱਗਿਆ ਸੀ, ਬਿਲਕੁਲ।
ਮੈਨੂੰ ਇੱਕ ਸਰਕਾਰੀ ਸੋਰਸ ਨੇ ਦੱਸਿਆ, ਕਹਿੰਦਾ ਕਿ ਕੱਲ ਤੱਕ ਦੀ ਆਵਾਜ਼ ਸੀ ਕਿ 60,000 ਗੱਟਾ ਇੱਥੋਂ ਖਰੀਦਿਆ ਗਿਆ ਇੱਕ ਮੰਡੀ ਚੋਂ, 60,000 ਗੱਟਾ।
ਕਿਆ ਬਾਤ, ਕਿਆ ਬਾਤ, ਮਲੋਟ ਮੰਡੀ ਦੇ ਵਿੱਚ।
ਹਾਂਜੀ, 60,000 ਗੱਟਾ।
ਹੂੰ
ਤਾਂ ਮਤਲਬ ਕਿ ਇਸ ਤਰ੍ਹਾਂ ਦੀ ਕਹਿ ਲਓ ਕਿ ਹਾਲਤ ਹੋਈ ਪਈ ਆ। ਤੇ ਅਸੀਂ ਪਹਿਲਾਂ ਹੀ ਸਰਕਾਰ ਨੂੰ ਬੇਨਤੀ ਕੀਤੀ ਸੀਗੀ ਕਿ ਇਸ ਪਾਸੇ ਧਿਆਨ ਰੱਖਿਓ।
ਜੀ।
ਅੱਜ ਹੁਣ ਖਬਰਾਂ ਲੱਗਣ ਲੱਗ ਪਈਆਂ ਕਿ ਕਿਸ ਤਰ੍ਹਾਂ ਜਿਹੜੀਆਂ ਆਟਾ ਚੱਕੀਆਂ ਉਹ ਇਸ ਰਿਆਇਤ ਦਾ ਕਫਾਇਦਾ ਕਹਿ ਲਓ ਕਿ ਫਾਇਦਾ ਨਹੀਂ ਚੱਕ ਰਹੀਆਂ, ਫਾਇਦਾ ਤੇ ਸਾਰਥਕ ਸ਼ਬਦ ਆ, ਇੱਕ ਫਾਇਦਾ ਹੀ ਚੁੱਕ ਰਹੀਆਂ ਨੇ ਕਿ ਭਾਈ।
ਹੂੰ ਫਾਇਦਾ ਕਫਾਇਦਾ, ਬਿਲਕੁਲ ਸੱਚੀ ਗੱਲ ਜੀ।
ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਜੋ ਮਾਲੀਆ ਚੋਰੀ ਹੋ ਰਿਹਾ ਹੈ, ਟੈਕਸ ਚੋਰੀ ਹੋ ਰਹੀ ਹੈ ਸਾਡੀ, ਇਹਨੂੰ ਰੋਕਣ ਵਾਸਤੇ ਵਿਉਂਤ ਵੱਡੇ ਪੱਧਰ ਤੇ ਘੜਨ ਦੀ ਲੋੜ ਸੀ।
ਜੀ।
ਪਰ ਹੁਣ ਤੇ ਪਾਣੀ ਪੱਤਣਾ ਤੋਂ ਲੰਘ ਗਿਆ।
ਹੂੰ
ਹੁਣ ਤੇ ਤੁਹਾਨੂੰ ਪਤਾ ਖਰੀਦ ਆਲਮੋਸਟ ਡਨ ਹੈ, ਲਿਫਟਿੰਗ ਹੀ ਰਹਿ ਗਈ ਆ।
ਡਨ ਹੈ ਜੀ, ਬਿਲਕੁਲ
ਪਰ ਮੇਰੇ ਖਿਆਲ ਦੇ ਨਾਲ ਸਰਕਾਰ ਨੇ ਬਹੁਤ ਦੇਰ ਕਰ ਦਿੱਤੀ ਹੈ। ਹੁਣ ਖਬਰਾਂ ਲੱਗਣੀਆਂ ਸਟਾਰਟ ਹੋ ਗਈਆਂ।
ਜੀ। ਹੂੰ
ਮਤਲਬ ਕਿ ਜਿਹੜੀ ਗੱਲ ਆਪਾਂ ਚਰਚਾ ਦੇ ਰੂਪ ਚ ਅੱਗੇ ਰੱਖ ਰਹੇ ਸੀਗੇ, ਉਹ ਹੁਣ ਮਤਲਬ ਕਿ ਮੀਡੀਆ ਰਾਹੀਂ ਛਣ ਛਣ ਕੇ ਕਹਿ ਲਓ ਕਿ ਮੋਹਰ ਵੱਧ ਹੋ ਰਹੀ ਆ।
ਪਰ ਹੁਣ ਉਹਦਾ ਫਾਇਦਾ ਕੋਈ ਨਹੀਂ ਹੋਣਾ, ਬਹੁਤ ਦੇਰੀ ਹੋ ਗਈ।
ਫਾਇਦਾ ਹੁਣ ਕੁਛ ਨਹੀਂ ਹੈ, ਉਹ ਸਾਰੀ ਗੇਮ ਜਿਹੜੀ ਹੈ ਐਤਕੀ ਪੈ ਚੁੱਕੀ ਆ। ਆਮ ਤੌਰ ਤੇ 2-3% ਦੱਸਦੇ ਆ ਕਿ ਕਣਕ ਖਰੀਦੀ ਜਾਂਦੀ ਸੀਗੀ, ਐਤਕੀ ਪ੍ਰਾਈਵੇਟ ਫਰਮਾਂ ਨੇ ਮੇਰੇ ਖਿਆਲ ਦੇ ਨਾਲ 6 ਤੋਂ 7% ਖਰੀਦ ਕੀਤੀ ਆ। ਇੰਨਾ ਜ਼ਿਆਦਾ ਅੰਕੜਾ ਹੈ।
ਹੂੰ ਜੀ।
ਤੇ ਤੁਸੀਂ ਹਿਸਾਬ ਲਾ ਲਓ ਕਿ ਕਣਕ ਜਿਹੜੀ ਸੀਗੀ ਉਹ ਪਿਛਲੀ ਵਾਰੀ ਆਪਾਂ ਵੇਖਿਆ ਨਾ ਕਿ 3500 4000 ਨੂੰ ਚੱਲ ਗਈ ਸੀ, ਤੋਂ ਐਤਕੀ ਫਿਰ ਉਸੇ ਮੱਦੇਨਜ਼ਰ ਕਿਉਂਕਿ ਦੇਖੋ, ਜਿਹੜਾ ਭਵਿੱਖ ਹੈ, ਝੋਨੇ ਵਾਲਾ ਭਵਿੱਖ ਪੰਜਾਬ ਦੇ ਵਿੱਚ ਧੁੰਦਲਾ ਨਜ਼ਰ ਆ ਰਿਹਾ ਸੁਖਮ ਸਾਹਿਬ, ਪਰ ਕਣਕ ਦਾ ਜਿਹੜਾ ਫਿਊਚਰ ਹੈ ਉਹ ਬ੍ਰਾਈਟ ਹੈ।
ਹੂੰ ਜੀ। ਹੂੰ।
ਇਹ ਸਾਫ਼ ਹੈ ਕਿ ਕਣਕ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੋਨਾ ਹੀ ਆ।
ਡਿਮਾਂਡ ਜਿਹੜੀ ਹੈ। ਹੂੰ, ਬਿਲਕੁਲ।
ਹਾਲਾਂਕਿ ਚੌਲ ਵਾਲਾ ਜਿਹੜਾ ਮਸਲਾ ਹੈ ਨਾ ਜੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਹਿ ਲਓ ਕਿ ਉਹਦਾ ਭਵਿੱਖ ਜਿਹੜਾ ਅੰਧਕਾਰ 'ਚ ਹੀ ਹੈ, ਹਿਸਾਬ ਲਾ ਲਓ।
ਜੀ। ਹੂੰ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਨਾਲ ਜੁੜਨ ਲਈ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰ ਦਿਓ। ਔਰ ਕਾਫੀ ਦੋਸਤ ਦੱਸ ਰਹੇ ਨੇ ਕਿ ਭਾਈ ਮੌਸਮ ਕਈ ਥਾਵਾਂ 'ਤੇ ਸੁਹਾਵਣਾ ਹੋ ਗਿਆ, ਕਿਤੇ ਕਿਤੇ ਮੀਂਹ ਵੀ ਪੈ ਰਿਹਾ। ਚਲੋ ਚੰਗੀ ਗੱਲ ਹੈ, ਥੋੜ੍ਹਾ ਜਿਹਾ ਗਰਮੀ ਤੋਂ ਆਪਾਂ ਨੂੰ ਰਾਹਤ ਮਿਲੂਗੀ। ਬਾਕੀ ਚਲੋ ਅੱਗੇ ਹੁਣ ਫਸਲਾਂ ਦੀ ਬਿਜਾਈ ਵੀ ਹੋਣੀ ਹੈ ਤਾਂ ਉਹਦੇ ਵਾਸਤੇ ਵੀ ਮੌਸਮ ਥੋੜ੍ਹਾ ਜਿਹਾ ਠੀਕ ਹੈ। ਔਰ ਇੱਕ ਮਿੱਤਰ ਕਹਿ ਰਹੇ ਨੇ ਕਿ ਭਾਈ ਪਿੰਡਾਂ ਦੇ ਵਿੱਚੋਂ ਖਰੀਦ ਕੇ ਲੈ ਗਏ ਨੇ, ਪੈਸੇ ਨਹੀਂ ਦੇ ਰਹੇ। ਸੁਖਵੀਰ ਸੰਧੂ ਜੀ ਕਹਿ ਰਹੇ ਨੇ ਖੇੜਾ ਖੇੜਾ ਢਾਬਾਂ ਵਾਲੀ ਸਾਈਡ ਤੋਂ।
ਉਹ ਵੀ ਠੱਗੀ ਹੋਈ ਆ ਕਿੱਲਿਆਂ ਵਾਲੀ, ਉਹ ਇੱਕ ਕਾਰੋਬਾਰੀ ਨੇ ਸ਼ਾਇਦ ਇਸ ਤਰ੍ਹਾਂ ਕੀਤਾ ਆਪਣੇ ਇੱਧਰ ਅਬੋਹਰ ਦੇ ਲਾਗੇ ਇੱਕ ਪਿੰਡ 'ਚ ਹੋਇਆ, ਠੀਕ ਹੈ ਨਾ ਜੀ।
ਜੀ। ਹੂੰ।
ਤਾਂ ਮਤਲਬ ਕਿ ਕਈ ਥਾਵਾਂ ਤੇ ਐਤਕੀ ਇਦਾਂ ਹੋਇਆ ਕਿ ਲੋਕਾਂ ਨੇ ਨਾ ਲਾਲਚ ਵਸ ਆ ਕੇ ਕਿ 10 ਰੁਪਏ 20 ਰੁਪਏ ਵੱਧ ਰੇਟ ਚੱਕਣ ਦੀ ਕਾਹਲੀ ਕੀਤੀ ਆ ਤੇ ਕਈ ਥਾਈਂ ਠੱਗੀ ਹੋਈ ਆ।
ਜੀ ਜੀ ਜੀ।
ਕਰੋੜਾਂ ਦੀ ਠੱਗੀ ਜਿਹੜੀ ਹੈ ਨਾ ਉਹ ਬਣਦੀ ਹੈ ਜੇ ਆਪਾਂ ਓਵਰਆਲ ਗਿਣੀਏ ਤਾਂ।
ਬਿਲਕੁਲ ਮਿੰਟੂ ਜੀ। ਖੈਰ ਚਲੋ ਭਾਈ, ਅਸੀਂ ਤੇ ਪਿਛਲੇ ਕਿਹੜੇ ਝੋਨੇ ਵੇਲੇ ਵੀ ਰੌਲਾ ਪਾਇਆ ਸੀ ਕਿ ਸੰਭਾਲੋ ਸੰਭਾਲੋ, ਐਤਕੀ ਵੀ ਸ਼ੁਰੂ ਤੋਂ ਹੀ ਰੌਲਾ ਪਾਉਣ ਲੱਗ ਗਏ ਸੀ, ਪਰ ਕਿਤੇ ਨਾ ਕਿਤੇ ਲੈਕ ਕਰ ਜਾਂਦੀ ਗੌਰਮੈਂਟ, ਫਿਰ ਉਹ ਬਾਅਦ ਦੇ ਵਿੱਚ ਇਹ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਨੇ ਉਦੋਂ ਫਾਇਦਾ ਕੋਈ ਨਹੀਂ ਹੁੰਦਾ, ਫਾਈਨੈਂਸ਼ੀਅਲੀ ਕੋਈ ਫਾਇਦਾ ਨਹੀਂ ਹੁੰਦਾ, ਉਹ 'ਤੇ ਸਿਰਫ ਚਰਚਾ ਹੁੰਦੀ ਹੈ।